ਡਰਾਈਵ ਚਲਾਈ ਸੀਗੀ, ਵੈਸੇ ਤਾਂ ਸਾਰੇ ਸ਼ਹਿਰ ਦੇ ਵਿੱਚ ਹੀ ਚਲਾਈ ਹੈ, ਤਾਂ ਤੁਸੀਂ ਕਹਿ ਰਹੇ ਸੀਗੇ ਕਿ ਭਾਗੂ ਰੋਡ ਨੂੰ ਹੋਰ ਚੌੜਾ ਕਰਨ ਵਾਸਤੇ ਪ੍ਰਪੋਜ਼ਲ ਵੀ ਸੀਗੀ ਪਹਿਲਾਂ।
ਦੇਖੋ, ਪਿਛਲੀ ਵਾਰੀ ਮਤਾ ਪਿਆ ਸੀਗਾ ਕਿ ਭਾਗੂ ਰੋਡ ਦੇ ਵਿੱਚ ਇੰਕਰੋਚਮੈਂਟ ਬਹੁਤ ਜ਼ਿਆਦਾ ਹੋਈ ਹੋਈ ਹੈ। ਦੋਵਾਂ ਪਾਸੇ ਸਰਕਾਰ ਦੀ ਜ਼ਮੀਨ ਹੈ ਤੇ ਦੁਕਾਨਾਂ, ਸ਼ੋਰੂਮਸ ਅੱਗੇ ਨੂੰ ਵਧੇ ਹੋਏ ਹੈ। ਅਸੀਂ ਜਿਹੜਾ ਪਿਛਲੀ ਵਾਰੀ ਹੀ ਮਤਾ ਪਾਇਆ ਸੀ, ਉਹ ਹੁਣ ਅਸੀਂ ਪੁਲਿਸ ਫੋਰਸ ਮੰਗੀ ਵੀ ਹੈ ਤਾਂ ਕਿ ਭਾਗੂ ਰੋਡ ਨੂੰ ਅਸੀਂ ਚੌੜਾ ਕਰ ਦਈਏ। ਜਦੋਂ ਵੀ ਕੋਈ ਧਰਨਾ ਲੱਗਦਾ ਹੈ, ਭਾਗੂ ਰੋਡ ਮੇਨ ਆਰਟਰੀ ਬਣ ਜਾਂਦੀ ਹੈ ਸ਼ਹਿਰ ਦੀ, ਜਿਹਦੇ ਤੋਂ ਤੁਸੀਂ ਸ਼ਹਿਰ ਮੇਨ ਰੋਡ ਜਾਂ ਬਾਹਰ ਜਾ ਸਕਦੇ ਹੋ। ਤਾਂ ਇਹ ਚੌੜਾ ਹੋਣਾ ਬਹੁਤ ਜ਼ਰੂਰੀ ਹੈ।
ਕਿੰਨੇ ਕੁ ਟਾਈਮ ਦੇ ਵਿੱਚ ਸਰ, ਇਹ ਕੋਈ ਟਾਈਮ?
ਦੇਖੋ, ਇਹ ਇਸੀ ਹਫਤੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਂ ਅਗਲੇ ਹਫਤੇ ਤੋਂ, depending on the police force, ਤਾਂ ਕਿ ਅਸੀਂ ਇਹ ਚੌੜਾ ਕਰ ਦਈਏ।
ਸਰ, ਜਿਹੜੀਆਂ ਉੱਥੇ ਇੰਕਰੋਚਮੈਂਟ ਹੋਈਆਂ ਹੋਈਆਂ, ਉਹਨਾਂ ਨੂੰ ਆਪਾਂ ਕਿਵੇਂ ਹਟਾਵਾਂਗੇ? ਇਨਲੀਗਲ ਹੈ ਜਾਂ ਉਹ ਲੀਗਲੀ ਹੋਈਆਂ ਹੋਈਆਂ?
ਦੇਖੋ, ਅਸੀਂ ਹੁਣ ਉਹਨਾਂ ਨੂੰ ਨੋਟਿਸ ਦਿੱਤਾ ਹੋਇਆ। ਲੀਗਲੀ ਤਾਂ ਕੋਈ ਇੰਕਰੋਚਮੈਂਟ ਹੁੰਦੀ ਨਹੀਂ, ਸਾਰੀਆਂ ਇਲੀਗਲੀ ਹੁੰਦੀ ਹੈ। ਤੇ ਹੁਣੀ ਮਤਾ ਵੀ ਪਿਆ ਸੀਗਾ ਕਿ ਜਿੱਥੇ ਵੀ ਅਸੀਂ ਸਰਕਾਰੀ ਜ਼ਮੀਨ ਤੇ ਇੰਕਰੋਚਮੈਂਟ ਹੋਈ ਵੀ ਹੈ, ਨਾਲ ਨਾਲ ਪਰਚਾ ਵੀ ਰਿਕਮੈਂਡ ਕਰਕੇ ਭੇਜੀਏ।
ਕਮਿਸ਼ਨਰ ਸਾਹਿਬ, ਸ਼ਹਿਰ ਦੇ ਵਿੱਚ ਵੀ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਇਨਲੀਗਲ ਐਨਕਰੋਚਮੈਂਟ ਹੋ ਰਹੀ ਹੈ, ਹੋ ਵੀ ਰਹੀ ਹੈ ਔਰ ਰੁਕ ਵੀ ਨਹੀਂ ਰਹੀ, ਸਿਫਾਰਸ਼ਾਂ ਨਾਲ ਵੀ ਕੀਤੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਨਹੀਂ ਅਧਿਕਾਰ ਚ ਆਉਂਦਾ ਗਾ ਜੀ, ਜਿਹੜਾ ਉਸ ਏਰੀਆ ਦਾ SDO ਹੈ ਜਾਂ ਐਕਸੀਅਨ ਹੈ, ਤਾਂ ਉਸ ਦੇ ਉੱਪਰ ਵੀ ਐਕਸ਼ਨ ਲਿਆ ਜਾਵੇ ਜਦੋਂ ਚੀਜ਼ ਬਣ ਜਾਂਦੀ ਹੈ, ਉਸ ਤੋਂ ਬਾਅਦ ਨੋਟਿਸ ਦੇਣਾ।
ਦੇਖੋ, ਟਾਈਮ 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 ਤੇ ਅਸੀਂ ਐਕਸ਼ਨ ਲੈਂਦੇ ਰਹਿੰਦੇ ਹਾਂ ਤੇ ਅਸੀਂ ਢੋਂਦੇ ਵੀ ਰਹਿੰਦੇ ਹਾਂ, ਬਟ ਉਹ ਸਾਰੀ ਵਿਦਇਨ ਦਾ ਕੰਪਾਊਂਡ ਵਾਲ ਕਈ ਵਾਰੀ ਹੋ ਜਾਂਦੀ ਹੈ, ਸਾਨੂੰ ਪਤਾ ਨਹੀਂ ਲੱਗਦਾ, ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਫਿਰ ਥੋੜ੍ਹਾ ਔਖਾ ਹੋ ਜਾਂਦਾ ਓਲਡ ਕੰਸਟਰਕਸ਼ਨ ਨੂੰ ਢੋਣਾ। ਪਰ ਅਸੀਂ ਕੋਸ਼ਿਸ਼ ਤਾਂ ਪੂਰੀ ਕਰਦੇ ਹਾਂ। ਹੁਣ ਤੁਹਾਡੇ ਸਹਿਯੋਗ ਨਾਲ ਕੱਲ੍ਹ ਤੁਸੀਂ ਹੀ ਸਾਨੂੰ ਇਨਫੋਰਮ ਕੀਤਾ ਸੀਗਾ ਤਿੰਨ ਚਾਰ ਥਾਵਾਂ ਤੇ, ਤੇ ਰਾਤ ਨੂੰ ਤੇ ਅੱਜ ਸਵੇਰੇ ਅਸੀਂ ਸਾਰੀ ਹਟਾਤੀ।
ਇੱਕ ਸਰ, ਇੱਥੇ ਤੇਲ ਦਾ ਬੜਾ ਮੁੱਦਾ ਜਿਹੜਾ ਚੱਲ ਰਿਹਾ ਹੈ ਕਿ ਤੇਲ ਵੇਚਿਆ ਜਾ ਰਿਹਾ, ਖਾਸ ਕਰਕੇ ਜਿਹੜੇ ਤੁਹਾਡੇ ਟਿੱਪਰ ਚੱਲਦੇ ਨੇ ਉਹਨਾਂ ਦੇ ਵਿੱਚੋਂ ਕੱਢ ਕੇ।
ਇਹ ਇਹ ਖਬਰ ਆਈ ਵੀ ਸੀ।
ਫੌਗਿੰਗ ਮਸ਼ੀਨਾਂ ਚੋਂ
ਇਹ ਜਿਹੜੀ ਐਲੀਗੇਸ਼ਨ ਲਾਈ ਸੀ, ਇਹਦੇ ਵਾਸਤੇ ਅਸੀਂ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਤੀ ਹੈ। ਇਹਦੇ ਵਿੱਚ ਜਿਹੜਾ ਬੰਦਾ ਅਲੈਜਡਲੀ ਫੜਿਆ ਗਿਆ ਸੀਗਾ, ਉਹਨੂੰ ਅਸੀਂ ਉੱਥੋਂ ਟਰਾਂਸਫਰ ਕਰਤਾ ਹੈ ਤਾਂ ਕਿ ਉਹ ਸਾਡੀ ਉਸ ਫੈਕਟ ਫਾਈਂਡਿੰਗ ਕਮੇਟੀ ਦੇ ਕੰਮ ਦੇ ਵਿੱਚ ਵਿਘਨ ਨਾ ਪਾਵੇ, ਤੇ ਉਹਨਾਂ ਨੂੰ ਕਿਹਾ ਹੋਇਆ ਹੈ ਕਿ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਪੇਸ਼ ਕਰਨ।
ਫਿਰ ਸਰ ਐਕਸ਼ਨ ਲਿਆ ਜਾਏ।
ਫਿਰ ਐਕਸ਼ਨ ਲਿਆ ਜਾਵੇਗਾ।